ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਪਿੰਦਰ ਦੇ ਕੋਲ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ, ਸੇਲ ਪਰਚੇਜ ਵਾਲੇ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਬੇਸ਼ੱਕ ਕਿਸੇ ਟਾਈਮ ਵੀ ਤੁਸੀਂ ਜਿਹੜੀ ਦੋਸਤੋ ਕਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਪਸ਼ੂ ਤੁਹਾਨੂੰ ਕੋਈ ਚਾਰ ਪੰਜ ਨਗ, ਕੋਈ ਤਿੰਨ ਚਾਰ ਨਗ, ਜਿਹੜੇ ਖਾਸ ਤੌਰ ਤੇ ਜ਼ਿਆਦਾ ਵਹਿੜਾਂ ਦੇ ਵਿੱਚ, ਮੱਝਾਂ ਵੀ ਆਉਂਦੀਆਂ ਹਾਲਾਂਕਿ, ਪਰ ਜ਼ਿਆਦਾਤਰ ਜਿਹੜਾ ਜ਼ਿਆਦਾਤਰ ਕੰਮ ਹੈਗਾ ਵਹਿੜਾਂ ਦੇ ਉੱਤੇ ਆ। ਵਹਿੜਾਂ ਜ਼ਿਆਦੀਆਂ ਦੋਸਤੋ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀਆਂ ਰਹੀਆਂ ਨੇ ਕਾਫੀ ਪਿਛਲੀਆਂ ਵੀਡੀਓ ਦੇ ਵਿੱਚ। ਅੱਜ ਵੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੈਸੇ ਚਾਰ ਨਗ ਦਿਖਾਉਣੇ ਸੀਗੇ, ਫਿਲਹਾਲ ਤਿੰਨ ਵਹਿੜਾਂ ਦਿਖਾ ਦਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਦੋ ਗੱਭਣ ਵਹਿੜਾਂ ਨੇ। ਇੱਕ ਬਿਲਕੁਲ ਤਿਆਰੀ ਦੇ ਉੱਤੇ ਆ ਲਾਲ ਵਹਿੜ, ਜਿਹੜੀ ਤੁਸੀਂ ਦੇਖੋਗੇ ਦੋ ਕੁ ਦਿਨ ਦਿਹਾੜੀ ਡੰਗ ਤੱਕ ਸੂਪੂਗੀ, ਇੱਕ ਕੋਈ ਹਫ਼ਤਾ ਖੰਡ ਲੈ ਕੇ ਜਾਊਗੀ। ਪੂਰੀ ਗੱਲਬਾਤ ਆਪਾਂ ਵੀਰ ਪਿੰਦਰ ਦੇ ਨਾਲ ਕਰ ਲਾਂਗੇ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਿੰਨ ਸਤੰਬਰ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਚਾਰ ਵਜੇ ਸ਼ਾਮ ਦਾ ਸਮਾਂ ਹੈ। ਸੋ ਬਾਕੀ ਜਿੰਨੇ ਨਗ ਦਿਖਾਵਾਂਗੇ, ਜਿੰਨੇ ਪਸ਼ੂ ਦਿਖਾਵਾਂਗੇ, ਤਸੱਲੀ ਤੁਸੀਂ ਕਰਨੀ। ਇੱਕ ਟਾਈਮ, ਦੋ ਟਾਈਮ ਚੁਵਾਈ ਵਾਲੇ ਪਸ਼ੂ ਚੋ ਕੇ ਤਸੱਲੀ ਕਰ ਸਕਦੇ ਜੇ, ਗੱਭਣ ਨੂੰ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਆਪਦੀ ਭਰਾ ਕੇ ਕਰ ਸਕਦੇ ਜੇ। ਆਜੋ ਕਰਦੇ ਹਾਂ ਗੱਲਬਾਤ ਵੀਰ ਪਿੰਦਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਪਿੰਦਰ, ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ, ਠੀਕ ਠਾਕ?
ਚੜ੍ਹਦੀ ਕਲਾ।
ਠੀਕ ਆ। ਪਿੰਦਰ ਵੀਰ, ਪਸ਼ੂ ਆਉਂਦੇ ਰਹਿੰਦੇ ਆ ਤੇ ਵਿਕ ਜਾਂਦੇ ਹਨਾ, ਲੋਕਲ ਪਸ਼ੂ ਵੀ ਭੈਣ ਭਰਾ ਕਾਫੀ ਗਾਹਕ ਜੁੜ ਗਿਆ ਆਪਣਾ, ਪਹਿਲਾਂ ਹੀ ਕਾਫੀ ਜੁੜਿਆ ਸੀ।
ਹਾਂਜੀ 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 ਆ ਲੋਕਲ ਪਸ਼ੂ ਜ਼ਿਆਦਾ।
ਚਲੋ ਉਸ ਤੋਂ ਬਾਅਦ ਚਲੋ ਜਿਵੇਂ ਆਪਾਂ ਵੀਡੀਓ ਪਾਉਣੀ ਸ਼ੁਰੂ ਕੀਤੀਆਂ, ਹੋਰ ਭੈਣ ਭਰਾ ਦੂਰ ਦਰਾਡੇ ਵਾਲੇ ਵੀ ਜੁੜ ਗਏ ਨਾਲ।
ਹਾਂਜੀ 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 ਹਾਂਜੀ
ਤੇ ਅੱਜ ਨਾਗ ਆਪਣੇ ਕੋਲ ਮਤਲਬ ਕਿ ਵਿਕ ਵੀ ਗਏ ਆ।
ਨਾਗ ਤਾਂ ਛੇ ਸੱਤ ਹੀ ਜੀ, ਤੇ ਹਲਦੀ ਤੁਹਾਡੇ ਆਉਣ ਆਉਣ 'ਚ ਤਿੰਨ ਰਹਿ ਗਏ।
ਹਾਂਜੀ, ਤਿੰਨ ਰਹਿ ਗਏ ਆ ਤੇ ਫਿਲਹਾਲ ਆਪਾਂ ਤਿੰਨ ਹੀ ਪਾਉਣੇ ਅੱਜ ਹਨਾ।
ਹਾਂਜੀ ਤੇ ਹਾਂਜੀ ਤਿੰਨ ਹੀ।
ਲਓ ਜੀ, ਕਰਦੇ ਆ ਦੋਸਤੋ ਡਿਟੇਲ ਸਾਂਝੀ। ਇੱਕ ਸੂਈ ਹੈ ਤੇ ਦੋ ਮਤਲਬ ਕਿ ਹਜੇ ਸੂਣ ਵਾਲੀਆਂ ਨੇ ਹਨਾ।
ਹਾਂਜੀ, ਦੋ ਨਾ ਜਰਸੀ ਕ੍ਰੋਸ ਆ ਬੈਣਾ, ਵੱਡੀਆਂ ਬੱਚਾ ਇਹ ਦੋ ਛੋਟੀਆਂ ਨਹੀਂ, ਤੇ ਦੋ ਦੇ ਗੱਭਣਾ ਜੇ ਤੇ ਉਹ ਦੋਗਲੇ ਪਾਣੀ ਚ ਸੂਈ ਹੈ।
ਹਾਂ ਹਾਂ ਠੀਕ ਹੈ ਜੀ।
ਹਾਂਜੀ, ਉਹ ਤਿੰਨਾਂ ਦਿਨਾਂ ਦੀ ਸੂਈ ਜੇ ਤੇ ਅੱਠ ਕਿਲੋ ਬੋਲ ਹੈਗਾ।
ਹਾਂ ਲਓ ਜੀ, ਅੱਠ ਕਿਲੋ ਬੌਲਾ ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਤੁਸੀਂ ਚੀਨੀ ਜੀ ਗਾਂ ਦੇਖ ਰਹੇ ਹੋ। ਠੀਕ ਹੈ ਜੀ, ਜਿਵੇਂ ਬਿਲਕੁਲ ਵਿੱਚ ਡਾਟ ਸਪੋਟ ਹੈਗੇ ਆ ਵਾਈਟ ਰੰਗ ਦੇ ਵਿੱਚ। ਤੇ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਸਰਾ ਸੂਆ ਸੂਈ ਹੈ।
ਦੂਸਰਾ ਸੂਆ। ਤੇ ਅੱਠ ਕਿਲੋ ਦੁੱਧ ਕਿੰਨੇ ਦਿਨਾਂ ਦੀ ਦੱਸੀ ਸੂਈ?
ਇਹ ਅੱਜ ਤੀਜਾ ਚੌਥਾ ਦਿਨ ਜੇ, ਤੇ ਸੱਤ ਹੋਵੇ ਅੱਠ ਹੋਵੇ ਦੁੱਧ, ਅੱਠ ਕਿਲੋ ਤਕਰੀਬਨ ਰੋਜ਼ ਦੀ ਰੋਜ਼ ਵੱਧਦੀ, ਅੱਧਾ ਕਿਲੋ ਕਿਲੋ ਅੱਧਾ ਕਿਲੋ ਰੋਜ਼ ਵੱਧਦੀ ਹੈ, ਤੇ ਤਕਰੀਬਨ ਸੱਤ ਅੱਠ ਕਿਲੋ ਤੁਸੀਂ ਮੰਨ ਕੇ ਚੱਲੋ।
ਤੀਜਾ ਚੌਥਾ। ਠੀਕ ਹੈ ਜੀ। ਹਾਂ
ਤੇ ਨਾਰਮਲ ਸੇਵਾ ਵਾਲਿਆਂ ਕੋਲ ਆਈ ਆ, ਤੇ ਗਾੜੀ ਠੰਡੀ ਸੀਲ ਬੜੀ ਹੈ, ਦੇਖੋ ਕੋਈ ਬੱਚਾ ਨਹੀਂ ਲਾਉਣਾ, ਕੋਈ ਕੁਝ ਨਹੀਂ।
ਠੀਕ ਹੈ ਜੀ। ਹਾਂ ਆ ਲਓ ਜੀ। ਸੋ ਕਿਸੇ ਤਰ੍ਹਾਂ ਦਾ ਕੋਈ ਦੋਸਤੋ ਨਿਆਣਾ ਰੱਸੀ ਪਾਉਣ ਦੀ ਲੋੜ ਨਹੀਂ, ਚਾਹੇ ਬੱਚਾ ਵੀ ਤੁਸੀਂ ਲਾਓ ਨਾ ਲਾਓ, ਐਦਾਂ ਵੀ ਥਾਪੀ ਮਾਰ ਕੇ ਬਹਿ ਜਾਓਗੇ ਤੇ ਇੰਨੀ ਠੰਡੀ ਧੀਰੀ ਆ ਵੀ ਇਸੇ ਤਰ੍ਹਾਂ ਤੁਸੀਂ ਚਵਾਈ ਕਰ ਸਕਦੇ ਜੇ। ਦੇਖੋ ਅਗਲੇ ਥਣਾਂ ਦੀ ਚਵਾਈ, ਆਹ ਦੇਖੋ, ਆਹ ਮਗਰਲੇ ਥਣ ਕਰੋ ਚੈੱਕ।
ਲਓ ਜੀ, ਠੀਕ ਹੈ ਜੀ। ਬਹੁਤ ਸੀਲ ਸਾਊ ਆ, ਜਿਹੜੇ ਵੀਰ ਨੇ ਘਰੇਲੂ ਨੇ, ਕਿਸੇ ਨੇ ਘਰੇ ਰੱਖਣੀ ਆ ਤੇ ਬਹੁਤ ਜਿਹੜਾ ਦੋਸਤੋ ਵਾਧੇ ਵਾਲੀ ਚੀਜ਼ ਆ। ਮਗਰ ਆ ਬੱਚਾ ਕੀ? ਬੱਚਾ ਵੱਛਾ ਹੈ, ਮੇਲ ਕਾਫ।
ਮਗਰ ਬੱਚਾ ਜੀ।
ਠੀਕ ਆ। ਤੇ ਸੂਈ ਚਾਰ ਕੁ ਦਿਨ ਹੀ ਹੋਏ ਹਜੇ।
ਹਾਂਜੀ, ਚੌਥਾ ਕੁ ਦਿਨ।
ਤੇ ਕੀ ਮੁੱਲ ਰਹੂਗਾ ਵੀਰ ਦਾ?
ਇਹ ਸਰਦਾਰ ਜੀ ਭਾਵੇਂ ਪੈਂਤੀ ਕਰੀਏ, ਛੱਤੀ ਕਰੀਏ, ਬੱਤੀ ਹਜ਼ਾਰ ਦੇ ਦਾਂਗੇ।
ਆਹ
ਉਹ 'ਚ ਵੀ ਮਾਨਤਾਨ ਕੋਈ ਪੰਜ ਸੱਤ ਸੌ ਦਾ ਹੋ ਜੂ, ਜ਼ਿਆਦਾ ਨਹੀਂ।
ਪੰਜ ਸੱਤ ਸੌ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਪੰਜ ਸੱਤ ਸੌ ਦਾ ਦੋਸਤੋ ਉਹਦੇ ਚੋਂ ਵੀ ਮਾਨਤਾਨ ਹੋ ਜਾਊਗਾ ਬੱਤੀ ਹਜ਼ਾਰ ਚੋਂ। ਬਾਕੀ ਆ ਥਣ ਥੁਣ ਤੁਸੀਂ ਆ ਵੇਖ ਸਕਦੇ ਜੇ, ਚਾਰੇ ਥਣ, ਸਪੇਸ ਜਿੰਨੀ ਕੁ ਵਿੱਥੀ ਦੋਸਤੋ ਤੁਹਾਨੂੰ ਦਿਖਾਈ ਦੇ ਰਹੀ ਆ, ਤਕਰੀਬਨ ਕੋਈ ਦੋ ਦੋ ਤਿੰਨ ਤਿੰਨ ਇੰਚ ਦੀ ਵਿੱਥੀ ਆ ਵਿੱਚ ਥਣਾਂ ਦੇ ਆਪਸੀ ਹੈਗੀ ਆ। ਥਣ ਪੂਰਾ ਮੁੱਠੀ ਵਾਲਾ। ਲਓ ਜੀ, ਖੋਲ ਕੇ ਦਿਖਾਈਏ। ਸੋ ਤੋਰ ਕੇ ਦਿਖਾ ਦਿੰਦੇ ਆ। ਬਾਕੀ ਸੀਲ ਸਾਊ ਪੁਣਾ ਤੁਸੀਂ ਦੇਖ ਹੀ ਲਿਆ ਜੀ। ਤੇ ਮਿਲਣ ਮਿਲਾਉਣ ਦੇ ਵਿੱਚ ਕੋਈ ਵੀਰ ਬੱਚਾ ਜਿਹੜਾ ਹੈਗਾ ਥੱਲੇ ਬੱਚਾ ਛੱਡ ਵੀ ਸਕਦੇ ਹੋ ਤੁਸੀਂ, ਵੈਸੇ ਵੀ ਬਹਿ ਜਾਓਗੇ ਦੋਸਤੋ। ਠੰਡੇ ਪਸ਼ੂ ਦੀ ਖਾਸੀਅਤ ਜਿਹੜੀ ਆ ਬਿਲਕੁਲ ਤੁਸੀਂ ਦੇਖ ਹੀ ਲਈ ਆ। ਸੋ ਹਾਈਟ ਕੱਦ ਮੀਡੀਅਮ ਦੇ ਵਿੱਚ। ਆ ਲਓ
ਇੱਧਰ ਦੇ
ਨਹੀਂ, ਲਓ ਜੀ। ਸੋ ਜਿੱਦਾਂ ਮਰਜ਼ੀ ਬਹਿ ਕੇ ਦੋਸਤੋ ਸੱਜੇ ਖੱਬਿਓਂ ਤਸੱਲੀ ਕਰ ਸਕਦੇ ਜੀ, ਠੀਕ ਆ। ਤੇ ਪੂਰੀ ਸਪੈਸ਼ਲ ਤੇ ਰੇਟ ਵੀ ਬਿਲਕੁਲ ਜਾਇਜ਼ ਆ, ਵਾਜਬ ਰੇਟ ਆ, ਚੀਜ਼ ਚੰਗੀ ਆ ਦੋਸਤੋ, ਠੀਕ ਆ। ਤੇ ਨਾਰਮਲੀ ਚਲੋ ਹਰ ਇੱਕ ਦੀ ਆਪੋ ਆਪਣੀ ਚੁਆਇਸ ਹੁੰਦੀ ਆ। ਕਿਸੇ ਨੇ ਪੈਸੇ ਦੋਸਤੋ ਤੀਹ ਹਜ਼ਾਰ ਦੇ ਵਿੱਚ ਵੀ ਸਾਰਨਾ, ਕਿਸੇ ਨੇ ਸੱਤਰ ਹਜ਼ਾਰ ਰੁਪਈਏ ਦੀ ਵੀ ਚੀਜ਼ ਲੈਣੀ ਆ, ਪਰ ਘਰੇ ਕੋਈ ਦਸ ਬਾਰਾਂ ਦਸ ਬਾਰਾਂ ਲੀਟਰ ਚੋਣ ਵਾਸਤੇ ਲੈਣੀ ਆ ਤੁਸੀਂ ਤੇ ਨਾਰਮਲ ਜਿਹੜਾ ਦੋਸਤੋ ਦਸ ਗਿਆਰਾਂ ਲੀਟਰ ਪਾ ਦਿਓ, ਕਿਉਂਕਿ ਅੱਜ ਚੌਥੇ ਦਿਨ ਦੇ ਵਿੱਚ ਜਿਹੜਾ ਅੱਠ ਕਿਲੋ ਤੁਸੀਂ ਚੁਵਾਈ ਕਰਕੇ ਲੈ ਕੇ ਜਾ ਸਕਦੇ ਜੇ। ਬੌਲੇ ਦੇ ਵਿੱਚ ਸਮਝ ਸਕਦਾ ਕੋਈ ਵੀਰ, ਚਾਹੇ ਬੌਲੇ ਤੋਂ ਬਾਹਰ ਵੀ ਤੁਸੀਂ ਮੰਨ ਸਕਦੇ ਜੇ, ਠੀਕ ਹੈ। ਤੇ ਮੁੱਲ ਵੀ ਬਿਲਕੁਲ ਜਾਇਜ਼, ਬੱਤੀ ਹਜ਼ਾਰ ਚੋਂ ਜਿਹੜਾ ਦੋਸਤੋ ਮਾਨਤਾਨ ਉਹ ਵੀ ਕੀਤਾ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਲਾਲ ਰੰਗ ਦੇ ਵਿੱਚ ਅਗਲੀ ਜਿਹੜੀ ਵਹਿੜ ਆ ਦੂਜੇ ਨੰਬਰ ਤੇ, ਇਹ ਵੀ ਮੈਨੂੰ ਲੱਗਦਾ ਵੀ ਤਿਆਰੀ ਤੇ ਹੀ ਹੈ ਨਾ,
ਤਿਆਰੀ ਤੇ ਵੀਰੇ ਇੱਕ ਦੋ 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 ਚਾਰ ਦਿਨ ਹੀ ਆ ਬਸ, ਜ਼ਿਆਦਾ ਨਹੀਂ।
ਦੋ ਚਾਰ ਦਿਨ ਹੀ ਆ।
ਹਾਂਜੀ ਹਾਂਜੀ।
ਅੱਛਾ ਪਿੰਦਰ ਵੀਰ, ਸੂਆ ਕਿੰਨਵਾਂ ਸੂਣ ਲੱਗੀ?
ਇਹ ਸੂਆ ਦੂਜਾ ਸ਼ਾਹ ਜੀ।
ਇਹ ਦੂਜਾ ਦੂਜਾ ਸੂਆ, ਲਾਲ ਇੱਕ ਰੰਗ ਆ।
ਹਾਂਜੀ ਹਾਂਜੀ।
ਤੇ ਆਹ ਵੇਖੋ ਜੀ, ਹਵਾਨਾ ਬਿਲਕੁਲ ਬਣਾ ਕੇ ਤਿਆਰ ਕੀਤਾ। ਆਹ ਲਓ ਜੀ, ਠੀਕ ਆ। ਬਾਕੀ ਇੱਕ ਦੋ ਦਿਨ ਦੀ ਵੱਧ ਤੋਂ ਵੱਧ ਜਿਹੜੇ ਦੱਸੋ ਇੱਕ ਦੋ ਦਿਨ ਹੋ ਸਕਦਾ ਸਫ਼ਰ 'ਚ ਕੋਈ ਵੀਰ ਲੈ ਕੇ ਜਾਵੇ ਤੇ ਜਾਂਦਿਆਂ ਸੂ ਵੀ ਪਵੇ। ਤਿਆਰੀ ਜਿਹੜੀ ਆ ਉਹ ਕੀਤੀ ਆ, ਠੀਕ ਆ। ਤਿਆਰੀ ਪੂਰੀ ਆ ਜਿਹੜੀ ਹਵਾਨੇ ਵੱਲੋਂ ਕਰੀ ਬੈਠੀ ਆ। ਆਹ ਦੇਖੋ ਜੀ, ਠੀਕ ਆ ਜੀ। ਬਾਕੀ ਤਿੱਪਣ ਤੁੱਪਣ ਐ ਓਕੇ ਹੈ ਜੀ।
ਓਕੇ ਓਕੇ ਵੀਰੇ, ਓਕੇ।
ਤੇ ਕੀ ਮੁੱਲ ਇਹਦਾ ਕੀ ਰਹੂਗਾ?
ਇਹਦਾ ਮੁੱਲ ਸ਼ਾਹ ਜੀ ਭਾਵੇਂ ਪੰਤਾਲੀ ਹਜ਼ਾਰ ਹੀ ਕਰੀ ਜਾਈਏ ਤੇ ਇਹ ਬਿਆਲੀ ਹਜ਼ਾਰ ਦੀ ਦੇ ਦਾਂਗੇ ਲਾਸਟ।
ਬਿਆਲੀ ਦੀ।
ਹਾਂਜੀ ਹਾਂਜੀ, ਬਿਆਲੀ ਦੀ ਦੇ ਦਾਂਗੇ।
ਠੀਕ ਹੈ।
ਹਾਂ, ਗੁੜ ਵਰਗੀ ਵੇਖੋ ਰੰਗ ਇਹਦਾ ਗਾੜੀ 'ਚ।
ਹਾਂ,
ਇਹ ਇਹ ਗਾਹਕ ਤੇ ਬਹੁਤ ਪਸੰਦ ਆਉਣ ਡਈ ਜ਼ਿਆਦਾਤਰ, ਇਹਦੀ ਜ਼ਿਆਦਾ ਡਿਮਾਂਡ ਚੱਲਣ ਡਈ ਇਸ ਚੀਜ਼ ਦੀ।
ਲਾਲ ਹਨਾ, ਚਾਹੇ ਜਰਸੀ ਖਰੀਦਣੀ ਹੈ ਤੇ ਚਾਹੇ ਸਾਹੀਵਾਲ, ਲਾਲ ਰੰਗ ਕਾਫੀ ਵੀਰ ਲੱਭਦੇ।
ਹਾਂਜੀ ਹਾਂਜੀ ਹਾਂਜੀ। ਜਰਸੀ ਹੈ, ਜਰਸੀ ਦਾ ਕ੍ਰੋਸ ਹੈ ਜਾਂ ਪੰਜਾਬ ਦੀ ਜਰਸੀ ਕਹਿ ਸਕਦੇ ਆਪਾਂ ਇਹਨੂੰ।
ਹਾਂ ਹਾਂ, ਕ੍ਰੋਸ ਵਿੱਚ ਆ ਗਈ।
ਹਾਂਜੀ ਹਾਂਜੀ ਹਾਂਜੀ, ਕ੍ਰੋਸ ਵਿੱਚ।
ਲਓ ਜੀ ਪਿੰਦਰ ਵੀਰ, ਦਿਖਾਈਏ ਵੀ ਪੇਸ਼ ਕਰੀਏ ਸਾਰਿਆਂ ਦੇ।
ਸੋ ਕ੍ਰੋਸ ਅੰਗ ਦੇ ਵਿੱਚ ਬਾਕੀ ਦਿਨ ਕੋਈ ਜ਼ਿਆਦਾ ਨਹੀਂ ਲੈ ਕੇ ਜਾਊਗੀ ਦੋਸਤੋ, ਪੁੜੇ ਪੜੇ ਬਿਲਕੁਲ ਤੁਸੀਂ ਵੇਖ ਸਕਦੇ ਨਵਾਏ ਆ ਵੀ ਇੱਕ ਦੋ ਦਿਨ ਕੱਢਦੀ ਆ ਸਫ਼ਰ ਦੇ ਵਿੱਚ। ਮੈਂ ਪਹਿਲਾਂ ਕਹਿ ਤਾ ਵੀ ਹੋ ਸਕਦਾ ਵੀ ਕਿਸੇ ਵੀਰ ਨਾਲ ਕੋਈ ਪੰਜਾਹ ਸੌ ਕਿਲੋਮੀਟਰ ਵੀ ਲੈ ਕੇ ਜਾਣੀ ਪਵੇ ਤੇ ਜਾਂਦਿਆਂ ਸੂ ਵੀ ਸਕਦੀ ਆ, ਠੀਕ ਆ। ਬਸ ਦੋ ਕੁ ਦਿਨ ਹੀ ਕੱਢਦੀ ਆ। ਆਹ ਦੇਖੋ ਜੀ
ਗਰੀ ਚਾਰੂ ਚੂਰੂ ਬਹੁਤ ਆ।
ਪਿੰਦਰ ਵੀਰ, ਦੁੱਧ ਕਿੰਨੇ ਕੁ ਸਮਰੱਥਾ ਰੱਖਦੀ ਹੈ
ਵੇਖੋ ਜੀ, ਮੁੜ ਕੇ ਭੈਣ ਭਰਾ ਕਹਿ ਦਿੰਦੇ ਆ ਵੀ ਝੂਠ ਮਾਰਦੇ ਆ ਵਪਾਰੀ।
ਵੀ ਜ਼ਿਆਦਾ ਦੱਸਤਾ? ਹੂੰ
ਪਸ਼ਾ ਆਪਾਂ ਲਿਆਂਦਾ ਪਿਛਲੇ ਘਰੋਂ ਮਾਲ, ਠੀਕ ਆ।
ਹਾਂ,
ਜਿਸ ਦਾ ਅੰਦਾਜ਼ਾ ਕਹਿ ਸਕਦੇ ਆ ਵੀ ਚੌਦਾਂ ਪੰਦਰਾਂ ਕਿਲੋ ਭਰਾ ਸਕਦੇ, ਹੋ ਸਕਦਾ ਵੱਧ ਵੀ ਚੱਲ ਜੇ ਜਾਂ ਲੀਟਰ ਦੋ ਲੀਟਰ ਘੱਟ ਵੀ ਦੇ ਸਕਦੀ ਹੈ ਨਾ।
ਬਾਰਾਂ ਤੇ ਵੀ ਰਹਿ ਸਕਦੀ ਵੀ ਚੌਦਾਂ ਪੰਦਰਾਂ ਵੀ ਚਵਾ ਸਕਦੀ ਹੈ।
ਚੌਦਾਂ ਪੰਦਰਾਂ ਹਾਕੇ ਦਾ ਹੈਗਾ ਵਾ ਪੰਦਰਾਂ ਸੋਲਾਂ ਦਿਨ ਦਾ।
ਹੂੰ
ਹੂੰ ਵੀ ਜਿੱਥੇ ਕੋਈ ਆਪਣੀ ਨਿਗਾਹ ਕੰਮ ਕਰਦੀ।
ਬਿਲਕੁਲ।
ਹਾਂਜੀ
ਸੋ ਦੋਸਤੋ ਇਹ ਕਿਉਂਕਿ ਜਿਹੜਾ ਪਸ਼ੂ ਵਪਾਰ ਦਾ ਕੰਮ ਆ ਉਹਦੇ ਵਿੱਚ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਤੇ ਉਹਦੀ ਆਊਟਪੁੱਟ ਵੀ ਵਪਾਰੀ ਵੀਰਾਂ ਨੂੰ ਮਿਲਦੀ ਰਹਿੰਦੀ ਹੈ ਵੀ ਇਹੋ ਜਿਹਾ ਪਸ਼ੂ, ਇਹੋ ਜਿਹੀ ਅਡਰ ਕੁਆਲਿਟੀ ਦਾ ਪਸ਼ੂ ਕਿੰਨਾ ਕੁ ਦੁੱਧ ਪਾ ਦੇਊਗਾ ਜਾਂ ਭਰ ਦੇਊਗਾ, ਠੀਕ ਆ।
ਹਾਂਜੀ।
ਇਸ ਕਰਕੇ ਵੀ ਬਾਰਾਂ ਤੇਰਾਂ ਲੀਟਰ 'ਤੇ ਵੀ ਰਹਿ ਸਕਦੀ ਹੈ, ਵੀ ਪੰਦਰਾਂ ਚੌਦਾਂ ਲੀਟਰ ਵੀ ਚੋ ਸਕਦੇ। ਸੇਵਾ ਕਿਉਂਕਿ ਹਰ ਇੱਕ ਵੀਰ ਦੀ ਕੋਈ ਕਿਸੇ ਦੀ ਸੇਵਾ ਨਹੀਂ ਰਲਦੀ ਤੇ ਪਸ਼ੂ ਨਾਲ ਪਸ਼ੂ ਨਹੀਂ ਰਲਦਾ। ਸੋ ਅਡਰ ਕੁਆਲਿਟੀ ਤੁਸੀਂ ਵੇਖੋ ਜੀ, ਠੀਕ ਆ। ਆਲਮੋਸਟ ਬਿਲਕੁਲ ਤਿਆਰੀ ਦੇ ਉੱਤੇ ਆ, ਠੀਕ ਹੈ ਜੀ। ਕੋਈ ਇੱਕ ਦੋ ਦਿਨ ਹੋਰ ਬਣ ਜੇ, ਕੋਈ ਸਮਾਂ ਨਿਕਲ ਜੇ ਤੇ ਦੋ ਦੋ ਦਿਨਾਂ 'ਚ ਹੋਰ ਵੀ ਤਿਆਰ ਹੋ ਸਕਦੀ ਹੈ। ਬਾਕੀ ਥਣ ਥੂਣ ਪ੍ਰੋਪਰ ਮੁੱਠੀ ਹੱਥੀ ਚਵਾਈ ਦਾ, ਠੀਕ ਹੈ ਜੀ। ਅੱਛਾ, ਇਹ ਕਿੰਨਾ ਦੱਸਦਾ ਸੀ ਦਾ ਲੈਣ ਦੇਣ ਜੀ?
ਇਹਦਾ ਸ਼ਾਹ ਜੀ ਮੁੱਲ ਭਾਵੇਂ ਵੱਧ ਕਰੀ ਜਾਈਏ, ਪੰਤਾਲੀ ਕਰੀਏ, ਛਿਆਲੀ ਕਰੀਏ, ਬਿਆਲੀ ਹਜ਼ਾਰ ਦੀ ਲਾਸਟ ਦੇ ਦਾਂਗੇ।
ਹਾਂ, ਬਿਆਲੀ ਦੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਬਿਆਲੀ ਹਜ਼ਾਰ ਦੀ ਦੋਸਤੋ ਇਹ ਲਾਸਟ ਹਾਂ ਨਾ ਜਿਹੜੀ ਹੈਗੀ ਹੈ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਜਿਹੜੀ ਇਹ ਵਹਿੜ ਦਿਖਾਉਣੀ ਆ ਤੇ ਇਹ ਸਮਾਂ ਵੈਸੇ ਲੈ ਜੂਗੀ, ਕੱਚੀ ਆ, ਜੇ ਕੱਚੀ ਵੀ ਨਹੀਂ ਕਵਾਂਗੇ ਵੀ ਹਫਤਾ ਕੋਈ ਅੱਠ ਦਿਨ ਕੱਢਦੀ ਹੈ ਵੈਸੇ।
ਹਫਤਾ ਅੱਠ ਅੱਠ ਸੱਤਾਂ ਦਿਨਾਂ ਦੀ ਜ਼ਿਆਦਾ ਖੇਡ ਨਹੀਂ ਹੈਗੀ ਵੀ ਗਾਂ ਦਿਨੋਂ ਦਿਨ ਤੁਰੀ ਆਉਂਦੀ ਹੈ।
ਹਾਂ ਠੀਕ ਹੈ ਜੀ, ਬਸ ਲੈ ਕੱਢ ਜੂ ਦਸ ਕੁ ਦਿਨ ਹਨਾ,
ਹੂੰ ਹਫਤਾ ਹਫਤੇ ਤੋਂ ਪਹਿਲਾਂ ਜ਼ਿਆਦਾ ਨਹੀਂ ਖੜਦੀ।
ਠੀਕ, ਜ਼ਿਆਦਾ ਨਹੀਂ, ਹਫਤੇ ਦੇ ਨੇੜੇ ਤੇੜੇ ਹੀ ਆ।
ਹਾਂਜੀ ਹਾਂਜੀ
ਹਫਤੇ ਤੋਂ ਕੋਈ ਇੱਕ ਅੱਧਾ ਦਿਨ ਅੰਦਰ ਆ ਜਾਂ ਇੱਕ ਅੱਧਾ ਦਿਨ ਬਾਹਰ ਇੱਥੇ ਕੀ ਆ।
ਹਾਂਜੀ ਹਾਂਜੀ।
ਹੂੰ ਲਓ ਜੀ। ਅੱਛਾ ਪਿੰਦਰ ਵੀਰ, ਇਹ ਸੂਆ ਕਿੰਨਵਾਂ ਫਿਰ ਸੂਗੀ?
ਇਹ ਦੂਜਾ ਸੂਆ ਵੀਰੇ।
ਦੂਜਾ, ਠੀਕ।
ਹਾਂਜੀ ਹਾਂਜੀ।
ਇਹ ਵੀ ਆ ਜਰਸੀ ਕ੍ਰੋਸ ਹੀ ਗਈ ਜਰਸੀ ਨਾ, ਠੀਕ ਹੈ ਜੀ।
ਇਹ ਵੀ ਜਰਸੀ, ਇਹੋ ਇਹੋ ਨਸਲ ਹੈ। ਹਾਂਜੀ ਹਾਂਜੀ
ਫੇਸਬੁੱਕ ਵੇਖੀਏ ਤਾਂ ਜਰਸੀ ਹੈ ਨਾ, ਤੇ ਥੋੜ੍ਹਾ ਜਿਹਾ ਕ੍ਰੋਸ ਵਿੱਚ ਇਹ ਆ ਜਾਂਦਾ, ਠੀਕ ਹੈ।
ਹਾਂਜੀ ਹਾਂਜੀ। ਇਹ ਕ੍ਰਾਸ ਜਰਸੀ ਕ੍ਰਾਸ,
ਆਹ ਦੇਖੋ ਜੀ, ਠੀਕ ਹੈ, ਜਰਸੀ ਕ੍ਰੋਸ ਤੇ ਹੂੰ ਕ੍ਰੋਸ ਆ ਪਿੱਛੋਂ, ਹਾਂ ਠੀਕ ਹੈ।
ਮੂੰਹ ਸਾਰਾ ਜਰਸੀ ਦਾ ਵਾ, ਪਿੱਛੋਂ ਕ੍ਰਾਸਿੰਗ।
ਤੇ ਇਹ ਵੀ ਦਿਖਾ ਦਈਏ ਖੋਲ ਕੇ। ਤੇ ਲਾਏ ਦੋਸਤੋ ਪਈ ਆ, ਠੀਕ ਆ, ਲਾਏ ਪਈ ਆ। ਬਾਕੀ ਥਣ ਥੂਣਾ ਤੁਸੀਂ ਵੇਖੋਗੇ ਪ੍ਰੋਪਰ, ਜਿਵੇਂ ਆਪਾਂ ਕਿਤੇ ਨਾ ਕਿਤੇ ਥੋੜਾ ਮਿਕਸ ਅਪ ਕਹਿ ਦਿੰਦੇ ਆ ਵੀ ਸਾਹੀਵਾਲ ਦਾ, ਠੀਕ ਹੈ ਜੀ, ਕ੍ਰੋਸ ਹੈਗਾ। ਜਰਸੀ ਪੱਖ ਵਧੇਰੇ ਆ, ਫਰੰਟ ਫਰੰਟ ਤੋਂ ਜਰਸੀ ਆ ਤੇ ਬੈਕ ਸਾਈਡ ਤੋਂ ਕਿਤੇ ਨਾ ਕਿਤੇ ਸਾਹੀਵਾਲ ਕ੍ਰੋਸ ਵਿੱਚ। ਆਹ ਦੇਖੋ ਜੀ, ਠੀਕ ਆ। ਤੇ ਰੰਗ ਵਗੈਰਾ ਇਹਦਾ ਵੀ ਜਿਹੜਾ ਦੋਸਤੋ ਬਲੈਕ ਦੇ ਵਿੱਚ ਕੰਟਰਾਸਟ, ਜਿਵੇਂ ਆਪਾਂ ਕਹਿ ਲਈਏ ਵੀ ਕੌਫੀ ਕਲਰ ਆ, ਤੇ ਦੋ ਕਲਰ ਦਾ ਜਿਹੜਾ ਸੁਮੇਲ ਹੈਗਾ, ਠੀਕ ਹੈ ਜੀ। ਤੇ ਟਾਈਮ ਤਕਰੀਬਨ ਤੁਹਾਨੂੰ ਮੈਂਸ਼ਨ ਕਰ ਦਿੱਤਾ ਵੀ ਹਫਤਾ ਖੰਡ ਸਮਾਂ ਹਜੇ ਲੈ ਕੇ ਜਾਊਗੀ। ਬਾਕੀ ਥਣ ਥੁਣ ਇੱਕ ਵਾਰੀ ਤੁਸੀਂ ਆ ਫੇਰ ਵੇਖੋ ਬਹਿਣੀ ਵਾਲੇ ਪਾਸਿਓਂ, ਠੀਕ ਹੈ। ਤਿੱਪਣ ਤੁੱਪਣ ਤੇ ਬਈ ਹਜੇ ਸ਼ਹਿਦ ਹੀ ਆ, ਸ਼ਹਿਦ ਹੀ ਹੋਊਗਾ ਨਾ।
ਬਿਲਕੁਲ ਓਕੇ, ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜੇ ਟਿੱਪ ਕੇ ਲਿਆਵਾਂਗੇ ਡੰਗਰ ਪੂਰਾ ਸਾਫ ਸੁਥਰਾ, ਜੇ ਕੋਈ ਉਨੀ ਵੀ ਹੋਊਗੀ ਤੁਹਾਨੂੰ ਪਹਿਲਾਂ ਬੋਲ ਕੇ ਦੱਸਿਆ ਜਾਊਗਾ।
ਹੂੰ ਬਿਲਕੁਲ ਬਿਲਕੁਲ,
ਹਾਂਜੀ ਵੀਰੇ, ਆਨਲਾਈਨ ਮਾਲ ਮੰਗਾਉਣਾ ਕਿਸੇ ਨੇ ਤੇ ਫਿਰ ਇਹ ਉਹਦੇ ਵਿੱਚ ਝੂਠ ਨਹੀਂ ਬੋਲਿਆ ਜਾਣਾ।
ਹਾਂ ਨਹੀਂ ਬੋਲਿਆ ਜਾਂਦਾ ਵੀ ਇਹ ਔਨ ਰਿਕਾਰਡ ਹੋ ਜਾਂਦੀ ਹੈ ਵੀਰ ਚੀਜ਼, ਹੈ ਨਾ।
ਹਾਂਜੀ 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 ਹਾਂਜੀ।
ਸੋ ਕਿਸੇ ਤਰ੍ਹਾਂ ਦੀ ਜਿਹੜੀ ਗੁੰਜਾਇਸ਼ ਨਹੀਂ ਰਹਿੰਦੀ ਕਿ ਦੋਸਤੋ ਕੋਈ ਸੱਜੇ ਖੱਬੇ ਕੋਈ ਗੱਲ ਗਲਤ ਬਲਤ ਕਹਿ ਦਿੱਤੀ ਜਾਵੇ ਤੇ ਬਾਅਦ ਵਿੱਚ ਉਹ ਪ੍ਰੋਪਰ ਨਾ ਨਿਕਲੇ, ਠੀਕ ਆ। ਸੋ ਆਓ ਆਪਣੀ ਤਸੱਲੀ ਆ, ਤੁਸੀਂ ਵੀ ਤਿੱਪ ਕੇ ਕਰੋ, ਕਿਉਂਕਿ ਵਪਾਰ ਦਾ ਕੰਮ ਆ। ਮੈਂ ਵਾਰ-ਵਾਰ ਤਾਂ ਜ਼ਿਕਰ ਕਰਦਾ ਵੀ ਵਪਾਰ ਦਾ ਕੰਮ ਆ, ਸੇਲ ਪਰਚੇਜ ਵਾਲੇ ਪਸ਼ੂ ਆਉਂਦੇ ਆ ਤੇ ਤਸੱਲੀ ਤੋਂ ਬਿਨਾਂ ਕੋਈ ਵੀ ਨਹੀਂ ਪਸ਼ੂ ਆਉਂਦਾ ਗਾ। ਜਿੰਨੇ ਵੀ ਪਸ਼ੂ ਆਉਂਦੇ ਆ ਤਸੱਲੀ ਕਰਕੇ ਹੀ ਲੈ ਜਾਂਦੇ ਆ। ਅੱਗੇ ਕਿਸੇ ਵੀਰ ਨੇ ਖਰੀਦਦਾਰ ਨੇ ਖਰੀਦਣਾ, ਉਹ ਵੀ ਆਪਦੀ ਤੁਸੀਂ ਤਸੱਲੀ ਕਰਕੇ ਲੈ ਕੇ ਜਾ ਸਕਦੇ ਹੋ। ਅੱਛਾ ਪਿੰਦਰ ਵੀਰ, ਇਹ ਮੰਨ ਲਓ ਵੀ ਹਫ਼ਤਾ ਹਜੇ ਖੰਡ ਲੈ ਕੇ ਸਮਾਂ ਜਾਂਦੀ ਹੈ ਤੇ ਕਿੰਨਾ ਮੁੱਲ ਕੀ ਅੱਜ ਕੀ ਰਹੂਗਾ ਇਹਦਾ?
ਇਹ ਵੀਰੇ ਅੱਜ ਲਾਸਟ ਚਾਲੀ ਦੀ ਦੇ ਦਾਂਗੇ, ਮੁੱਲ ਭਾਵੇਂ ਪੰਤਾਲੀ ਕਰਾ ਲਓ।
ਅੱਜ ਚਾਲੀ ਦੀ ਹੈ।
ਹਾਂਜੀ ਚਾਲੀ, ਉਹ ਚੋਂ ਵੀ ਪੰਜ ਸੱਤ ਸੌ ਦਾ ਮਾਨਤਾਨ ਕਰ ਲਾਂਗੇ, ਜ਼ਿਆਦਾ ਨਹੀਂ ਇਹ ਵੀਰੇ ਹੋਣਾ, ਕਿਉਂਕਿ ਗਾਂ ਵਿਕਣ ਵਾਲੀ ਆ ਆ ਤਾਂ ਤੇ ਪੰਜਾਹ ਹਜ਼ਾਰ ਦੀ।
ਹੂੰ ਹਾਂ ਬਿਲਕੁਲ।
ਹਾਂ, ਤੇ ਅੱਜ ਜੋ ਚੱਲ ਹਫ਼ਤਾ ਖੰਡ ਕਿਸੇ ਨੇ ਸਾਂਭਣੀ ਆ ਤੇ ਚਲੋ ਉਹਨੇ ਪਾਉਣਾ ਲਾਉਣਾ ਵੀ ਆ, ਤੇ ਚਲੋ ਲਾਸਟ ਚਾਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ ਹਾਂ ਨਾ ਜਿਹੜੀ ਹੈ, ਠੀਕ ਹੈ।
ਹਾਂਜੀ ਹਾਂਜੀ।
ਬੋਲੀਏ ਨੰਬਰ ਆਪਣੇ।
ਨੰਬਰ ਜੇ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਹਾਂ ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਪਿੰਦਰ, ਪਿੰਡ ਸਰਾਲੀ ਮੰਡ, ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਹੈ ਜੀ। ਤੇ ਸਰਹਾਲੀ, ਵੱਡੀ ਸਰਹਾਲੀ ਥੋੜੀ ਦੂਰੀ ਤੇ ਆ, ਘੱਟੋ ਘੱਟ ਪੱਟੀ ਸ਼ਹਿਰ ਦੀ ਵੀ ਦੂਰੀ ਕੋਈ ਪੰਜ ਕੁ ਕਿਲੋਮੀਟਰ ਦੀ ਹੈਗੀ ਆ ਇਸ ਪਿੰਡ ਤੋਂ। ਤੇ ਘਰੇ ਵਿਜ਼ਿਟ ਕਰਕੇ ਤੁਸੀਂ ਜਿੰਨੇ ਦਿਖਾਏ ਗਏ ਪਸ਼ੂ ਆ ਨਿਰਖ ਪਰਖ ਕਰ ਸਕਦੇ ਜਾਂ ਤਸੱਲੀ ਕਰ ਸਕਦੇ ਜੀ। ਇੱਕ ਤੁਹਾਨੂੰ ਬਿਲਕੁਲ ਸੂਈ ਸਵਾਈ ਗਾਂ ਦਿਖਾਤੀ ਆ, ਇਹ ਬਿਲਕੁਲ ਚੁਬਾਈ ਕਰਕੇ ਆਪਦੀ ਫਿੱਟ ਬਹਾ ਸਕਦੇ ਜੀ। ਪਸ਼ੂ ਸਾਰੇ ਚੰਗੇ ਆ, ਰੇਟ ਭਾਅ ਪੜਤਾ ਚੰਗਾ ਜੀ, ਰੇਟ ਪੜਤਾ ਚੰਗਾ ਹੈ ਤੇ ਪਸ਼ੂ ਵੀ ਚੰਗੇ ਲੱਗਣਗੇ ਤੁਹਾਨੂੰ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।